ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜੇ ਆਪਾਂ ਸੂਟ ਤੁਹਾਨੂੰ ਦਿਖਾਏ ਆ ਜੀ, ਬਹੁਤ ਹੀ ਜ਼ਿਆਦਾ ਪਿਆਰੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਆ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਦੇਖ ਕੇ ਜੀ, ਸੂਟ ਦੇਖ ਕੇ ਤੁਹਾਡਾ ਮਨ ਇੱਕ ਵਾਰੀ ਵਾਓ ਜ਼ਰੂਰ ਕਹੂਗਾ ਜੀ, ਇੰਨੇ ਸੋਹਣੇ ਸੂਟ ਹੈ ਜੀ। ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਜੀ, ਤੁਸੀਂ ਸਾਡੇ ਵੀਡੀਓ ਤੇ ਆਏ ਜੀ, ਸਾਡੀ ਵੀਡੀਓ ਨੂੰ ਦੇਖ ਰਹੇ ਹੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹ ਜਿਹੜੇ ਤੁਸੀਂ ਸੂਟ ਦੇਖ ਰਹੇ ਹੋ ਜੀ, ਇਹ ਪਿਓਰ ਕਰੇਪ ਦੇ ਸੂਟ ਆਉਣਗੇ ਜੀ। ਪਿਓਰ ਨੈਚੁਰਲ ਕਰੇਪ ਦੇ ਸੂਟ ਹੈ ਜੀ। ਪਿਓਰ ਨੈਚੁਰਲ ਕਰੇਪ ਦੀ ਸ਼ਰਟ ਹੈ, ਨਾਲ ਨੈਚੁਰਲ ਕਰੇਪ ਦੀ ਬਾਟਮ ਹੈ ਜੀ। ਬਹੁਤ ਸੋਹਣਾ ਪਿਓਰ ਦਾ ਦੁਪੱਟਾ ਆਊਗਾ ਜੀ ਪ੍ਰਿੰਟਡ, ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਹੈ ਜੀ 2.5 ਮੀਟਰ ਦਾ। 2.5 ਮੀਟਰ ਸ਼ਰਟ ਦੀ ਕੱਟ ਹੈ, 2.5 ਮੀਟਰ ਬਾਟਮ ਦੀ ਕੱਟ ਹੈ ਜੀ। ਕਲਰ ਡਿਜ਼ਾਈਨ ਤੁਹਾਨੂੰ ਇਹਦੇ 'ਚ ਸਾਰੇ ਹੀ ਮਿਲ ਜਾਣਗੇ ਜੀ। ਲਾਈਟ ਕਲਰ ਵੀ ਮਿਲ ਜਾਣਗੇ ਜੀ, ਡਾਰਕ ਕਲਰ ਵੀ ਮਿਲ ਜਾਣਗੇ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ ਹੈ ਜੀ। ਦਿਲ ਨੂੰ ਛੂ ਜਾਣ ਵਾਲੇ ਕਲਰ ਹੈ, ਇੰਨੇ ਸੋਹਣੀ ਪ੍ਰਿੰਟਿੰਗ ਹੈ, ਇੰਨੇ ਸੋਹਣੇ ਕਲਰ ਹੈ ਜੀ। ਮਨ ਖੁਸ਼ ਹੋ ਜੂ ਜੀ ਅੱਜ ਵਾਲੀ ਵੀਡੀਓ ਦੇਖ ਕੇ ਤੁਹਾਡਾ। ਬਹੁਤ ਸੋਹਣੇ ਕਲਰ ਹੈ, ਬਹੁਤ ਸੋਹਣੇ ਰੰਗ ਹੈ, ਬਹੁਤ ਸੋਹਣੇ ਡਿਜ਼ਾਈਨ ਹੈ। ਫ੍ਰੀ ਸ਼ਿਪਿੰਗ ਹੈ ਜੀ ਸਾਰੇ ਸੂਟਾਂ ਤੇ। ਤੇ ਬਹੁਤ ਹੀ ਜ਼ਿਆਦਾ ਸੋਹਣਾ ਇਹਨਾਂ ਦਾ ਸਟੱਫ ਹੈ, ਪ੍ਰਿੰਟਿੰਗ ਸਾਰੀ ਨਵੀਂ ਹੈ ਜੀ। ਕੋਈ ਵੀ ਸੂਟ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number ਤੇ ਤੁਸੀਂ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। 2550 ਰੁਪਏ ਦਾ ਪ੍ਰਾਈਸ ਹੈ ਜੀ, ਫ੍ਰੀ ਸ਼ਿਪਿੰਗ ਹੈ। ਪਿਓਰ ਨੈਚੁਰਲ ਕਰੇਪ ਦਾ ਸਟੱਫ ਆਊਗਾ ਜੀ, ਪਿਓਰ ਦਾ ਦੁਪੱਟਾ ਆਊਗਾ ਜੀ ਡਿਜੀਟਲ ਪ੍ਰਿੰਟ ਦਾ, ਤੇ ਸਟੱਫ ਸਾਰਾ ਹੀ ਬਹੁਤ ਸੋਹਣਾ ਹੈ ਜੀ। ਤੇ ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਸੂਟ ਹੈ ਜੀ। ਜੇ ਤੁਸੀਂ ਇਹਨਾਂ ਸੂਟਾਂ ਨੂੰ ਥੋੜ੍ਹਾ ਜਿਹਾ ਹੋਰ ਵੀ ਵਧੀਆ ਬਣਾਉਣਾ ਹੈ, ਸੂਟ ਤਾਂ ਇਹ ਪਹਿਲਾਂ ਹੀ ਬਹੁਤ ਸੋਹਣੇ ਹੈ ਜੀ, ਤੇ ਤੁਸੀਂ ਜੇ ਇਹਨਾਂ ਦੀ ਬਾਟਮ ਤੇ ਵਰਕ ਕਰਵਾ ਲਓਗੇ ਜੀ ਤੇ ਸੂਟ ਹੋਰ ਵੀ ਜ਼ਿਆਦਾ ਸੋਹਣੇ ਬਣ ਜਾਣਗੇ ਜੀ। ਫੁੱਲ ਪਾਰਟੀ ਵੀਅਰ ਸੂਟ ਬਣ ਜੂਗਾ ਜੀ ਇਹ। ਤੁਸੀਂ ਇਹਨਾਂ ਸੂਟਾਂ ਨੂੰ ਕਿਤੇ ਵੀ ਪਾ ਸਕਦੇ ਹੋ ਜੀ, ਫੰਕਸ਼ਨ ਤੇ, ਛੋਟਾ ਮੋਟਾ ਫੰਕਸ਼ਨ ਹੈ ਜੀ ਘਰ ਦੇ ਵਿੱਚ, office wear, semi formal suit ਹੈ ਜੀ। ਤੁਸੀਂ ਇਹਨਾਂ ਨੂੰ ਕਿਤੇ ਵੀ ਵੀਅਰ ਕਰ ਸਕਦੇ ਹੋ ਜੀ। ਤੇ ਕੋਈ ਇਹ ਹੈਵੀ ਨਹੀਂ ਜੀ, ਬਹੁਤ ਹੀ ਜ਼ਿਆਦਾ ਲਾਈਟ weight ਜਿਹਾ ਸਟੱਫ ਹੈ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ। ਕਿਸੇ ਵੀ ਭੈਣ ਨੇ ਸੂਟ ਲੈਣਾ ਹੋਵੇ ਤਾਂ ਤੁਸੀਂ ਇਹ ਸੂਟ ਲੈ ਸਕਦੇ ਹੋ। ਇਹ ਵਾਲੇ ਸੂਟ ਖੀਨ ਖਾਬ ਦੇ ਆਉਣਗੇ ਜੀ। ਪਿਓਰ ਖੀਨ ਖਾਬ ਦੀ ਸ਼ਰਟ ਹੈ ਜੀ, ਨਾਲ ਨੈਚੁਰਲ ਕਰੇਪ ਦੀ ਬਾਟਮ ਆਊਗੀ ਜੀ। ਬਹੁਤ ਹੀ ਸੋਹਣਾ ਸਟੱਫ ਹੈ ਜੀ, ਬਹੁਤ ਹੀ ਘੱਟ ਪ੍ਰਾਈਸ ਹੈ ਜੀ। ਓਨਲੀ 1750 ਦਾ ਇਹ ਸੂਟ ਹੈ ਜੀ, ਨੈਚੁਰਲ ਕਰੇਪ ਦੀ ਬਾਟਮ ਦੇ ਨਾਲ ਪਿਓਰ ਖੀਨ ਖਾਬ ਦਾ ਸੂਟ ਹੈ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲੇ ਬਟਨ ਨੂੰ ਔਨ ਕਰ ਲਓ ਜੀ। ਅਸੀਂ ਇਸ ਤਰ੍ਹਾਂ ਦੇ ਸੂਟਾਂ ਦੀਆਂ, ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ, ਤਾਂ ਜੋ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਜੀ। ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰੋ ਜੀ। ਪਲੀਜ਼ ਇੱਕ ਲਾਈਕ ਤੇ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ ਜੀ, thank you.